ਤੇ ਸੰਜੀਵ ਅਰੋੜਾ ਸਾਹਿਬ ਨੇ ਇੱਕ ਮਹਿਕਮਾ ਹੋਰ ਦੇ ਦਿੱਤਾ, ਕਹਿੰਦੇ ਵੀ ਊਰਜਾ ਵੀ ਚੱਕੋ, ਤੁਹਾਡੇ ਕੋਲ ਊਰਜਾ ਦੀ ਕਮੀ ਸੀ, ਊਰਜਾ ਵੀ ਉਹਨਾਂ ਨੂੰ ਦੇ ਦਿੱਤੀ ਹੈ ਹੁਣ ਤੇ ਬਿਜਲੀ ਮਹਿਕਮਾ ਵੀ। ਤੇ ਇਹ ਮਿੰਟੂ ਜੀ ਕੀ ਚੱਲ ਰਿਹਾ? ਪਹਿਲਾਂ ਇੱਕ ਮੰਤਰੀ ਸਾਹਿਬ ਨੂੰ ਪਹਿਲਾਂ ਵਿਹਲਾ ਕਰਤਾ, ਇੱਕ ਹੁਣ ਇਹਨਾਂ ਕੋਲੇ ਵੀ ਇੱਕੋ ਹੀ ਮਹਿਕਮਾ ਰਹਿ ਗਿਆ ਹੁਣ ਤੇ।
ਨਹੀਂ ਸਰ, ਤੁਸੀਂ ਭੁੱਲ ਰਹੇ ਹੋ, ਮਾਝੇ ਦੇ ਇੱਕ ਮੰਤਰੀ ਨੂੰ ਤੇ ਇਹਨਾਂ ਨੇ ਕੁਝ ਮਹੀਨਿਆਂ ਬਾਅਦ ਹੀ ਮੰਤਰੀ ਮੰਡਲ ਚੋਂ ਛੁੱਟੀ ਤੇ ਭੇਜ ਦਿੱਤਾ ਸੀਗਾ, ਡਾਕਟਰ ਇੰਦਰਵੀਰ ਸਿੰਘ ਨਿੱਝਰ, ਜਿਹੜੇ ਕਿ ਇਸ ਵੇਲੇ ਚੀਫ ਖਾਲਸਾ ਦੀਵਾਨ ਦੇ ਹੈੱਡ ਨੇ, ਉਹਨਾਂ ਦੀ ਛੁੱਟੀ ਤੇ ਇਹਨਾਂ ਨੇ ਕੁਝ ਮਹੀਨਿਆਂ ਬਾਅਦ ਹੀ ਕਰਤੀ ਸੀ।
ਹੂੰ ਜੀ, ਮਤਲਬ ਤੇ ਸ਼ੁਰੂਆਤੀ ਦੌਰ 'ਚ ਹੀ। ਹੂੰ ਜੀ।
ਯਾਨੀ ਸਰ ਮਾਝੇ ਦੇ ਹੋ ਗਏ ਨਿੱਝਰ ਸਾਹਿਬ, ਕਟਾਰੂ ਚੱਕ ਸਾਹਿਬ, ਭੁੱਲਰ ਸਾਹਿਬ ਤੇ ਉਸ ਤੋਂ ਬਾਅਦ ਆ ਗਏ ਈਟੀਓ ਸਾਹਿਬ ਤੇ ਧਾਲੀਵਾਲ, ਪੰਜ ਜਣੇ ਸਨ।
ਧਾਲੀਵਾਲ ਸਾਹਿਬ ਜੀ, ਮੈਂ ਧਾਲੀਵਾਲ ਸਾਹਿਬ ਤੱਕ ਮੈਨੂੰ ਧਿਆਨ 'ਚ ਹੈ, ਉਹ ਤੇ ਹੁਣੇ ਹੁਣੇ ਹੋਈ ਗੱਲ।
ਤੇ ਨਹੀਂ ਨਹੀਂ ਜੀ, ਧਿਆਨ ਸਰ ਅਸੀਂ ਧਿਆਨ ਲਾ ਦਿੰਨੇ ਆ ਨਾ ਪਿੱਛੇ ਜਾ ਕੇ, ਤਾਂ ਸਰ ਦੋ ਬੰਦੇ ਤਾਂ ਇਹਨਾਂ ਨੇ ਝਾੜ ਹੀ ਦਿੱਤੇ।
ਹੂੰ ਜੀ।
ਠੀਕ ਹੈ ਜੀ, ਯਾਰ ਵੀ ਮਾਝੇ ਤੋਂ ਮੰਗਾਏ ਹੋਏ ਆ ਇਹਨਾਂ ਨੇ, ਤਾਂ ਕਹਿ ਲਓ ਕਿ ਦੋ ਮਾਝੇ ਵਾਲੇ ਮਝੈਲ ਜਿਹੜੇ ਆ ਉਹ ਮੰਤਰੀ ਮੰਡਲ ਚੋਂ ਝਟਕਾਏ ਹੋਏ ਆ।
ਹੂੰ ਜੀ। ਪਰ ਅਰੋੜਾ ਸਾਹਿਬ ਨਾਲ ਵਾਹਵਾ ਹੀ ਨੇੜਤਾ ਬਣ ਗਈ ਹੈ, ਦਿਨੋਂ ਦਿਨ ਵੱਧ ਰਹੀ।
ਸਰ ਕਿਉਂ ਨਾ ਬਣੇ, ਕਿਉਂ ਨਾ ਬਣੇ, ਕਿਉਂ? ਰਾਜ ਸਭਾ ਦੀ ਸੀਟ ਛੱਡੀ ਅਗਲੇ ਨੇ, ਦਮ ਲਾ ਕੇ ਅਗਲਾ ਆਪਣੇ ਦਮ ਤੇ
ਜੀ। ਹੂੰ
ਉਹ ਜਿੱਤਿਆ।
ਜੀ।
ਉਸ ਤੋਂ ਬਾਅਦ ਉਸ ਬੰਦੇ ਦੀ ਦਿੱਲੀ ਦਰਬਾਰ ਦੇ ਨਾਲ ਸਭ ਤੋਂ ਜ਼ਿਆਦਾ ਸੈਟਿੰਗ ਹੈ।
ਜੀ।
ਸਰ ਲੈਂਡ ਪੂਲਿੰਗ 'ਚ ਵੀ ਜੇ ਤੁਸੀਂ ਦੇਖੋਗੇ ਲੁਧਿਆਣੇ ਦਾ ਖਾਸ ਹੱਥ ਸੀਗਾ, ਜਿਹਦੇ ਬਾਰੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ।
ਬਿਲਕੁਲ। ਹੂੰ
ਤਾਂ ਮਤਲਬ ਕਿ ਇਹਨਾਂ ਤੇ ਤਾਂ ਅੱਜ ਦੀ ਸਰਕਾਰ ਥੋੜੀ ਕੋਈ ਦਿਆ ਲਿਆ।
ਜੀ।
ਬੇਅੰਤ ਸਿੰਘ ਸਰਕਾਰ ਨੇ ਪ੍ਰੋਜੈਕਟ ਲਿਆਂਦਾ ਸੀ, ਉਦੋਂ ਤੋਂ ਪ੍ਰੋਜੈਕਟ ਜਿਹੜਾ ਸੀਗਾ ਉਹ ਗਾਂਹ ਤੁਸੀਂ ਵੇਖਿਓ, ਮੈਂ ਤੁਹਾਨੂੰ ਹਿਸਟਰੀ ਵੀ ਦੱਸੀ ਹੈ, ਤੁਸੀਂ ਕੱਢ ਕੇ ਦੇਖ ਲਿਓ ਕਿ ਇਹਨਾਂ ਦਾ ਜਿਹੜਾ ਹੈਂਪਟਨ ਹੋਮਸ ਆ ਮੁੜ ਕੇ ਉਹਦੇ 'ਚ ਤਬਦੀਲ ਹੁੰਦਾ ਗਿਆ।
ਜੀ।
ਕੈਪਟਨ ਸਰਕਾਰ, ਇਹ ਇਹ ਸਾਰੇ ਜਿਹੜੇ ਇਦਾਂ ਦੇ ਬੰਦੇ ਆ, ਉਹ ਕਾਰੋਬਾਰੀ ਬੰਦੇ ਆ, ਉਹ ਚੰਮਦੀਆਂ ਚਲਾ ਲੈਂਦੇ ਆ ਹਰੇਕ ਸਰਕਾਰ 'ਚ।
ਹੂੰ
ਤੇ ਗੱਲ ਇਹ ਆ ਕਿ ਹੁਣ ਇਹਨਾਂ ਨੇ ਪੂਰਾ ਲਾਹਾ ਲੈਣਾ ਸ਼ੁਰੂ ਕਰ ਦਿੱਤਾ।
ਜੀ।
ਦੇਖੋ ਗੱਲ ਇਹ ਆ ਕਿ ਲੁਧਿਆਣੇ ਦੇ ਵਪਾਰੀਆਂ ਨੇ ਇਹਨਾਂ ਨੂੰ ਐਵੇਂ ਨਹੀਂ ਜਿਤਾਇਆ। ਅਸਲ ਦੇ ਵਿੱਚ ਸਮੱਸਿਆ ਕੀ ਆ, ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕੇਜਰੀਵਾਲ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਉਦਯੋਗਪਤੀਓ ਬਈ ਤੁਸੀਂ ਸਾਡੇ ਤੋਂ ਸਬਸਿਡੀ ਦੀ ਜ਼ਿਆਦਾ ਉਮੀਦ ਨਾ ਰੱਖਿਓ, ਸਹੂਲਤਾਂ ਦੇਵਾਂਗੇ,
ਹੂੰ ਜੀ। ਸਹੂਲਤਾਂ ਦੇਵਾਂਗੇ, ਮਾਹੌਲ ਦੇਵਾਂਗੇ।
ਮਾਹੌਲ ਦੇਵਾਂਗੇ, ਸਹੂਲਤਾਂ ਦੇਵਾਂਗੇ।
ਹੂੰ
ਤਾਂ ਸਰ ਮਾਹੌਲ ਕੀ ਆ? ਇੱਕ ਉਦਯੋਗਪਤੀ ਨੂੰ ਸਭ ਤੋਂ ਜ਼ਰੂਰੀ ਜਿਹਦਾ ਸਥਾਪਤ ਹੈ, ਉਦਯੋਗ ਹੈ, ਸਨਅਤ ਜਿਹਦੀ ਲੱਗੀ ਹੋਈ ਆ, ਉਹਨੂੰ ਸਭ ਤੋਂ ਜ਼ਰੂਰੀ ਆ ਬਿਜਲੀ।
ਜੀ। ਹੂੰ ਹੂੰ ਹੂੰ
ਤਾਂ ਫਿਰ ਬਿਜਲੀ ਕਿਹਦੇ ਕੋਲ ਗਈ?
ਜੀ।
ਪੈ ਗਈ ਬਿਜਲੀ।
ਹੂੰ ਬਿਲਕੁਲ। <laughs>
ਤਾਂ ਗੱਲ ਇਹ ਆ ਕਿ ਜਨਾਬ ਈਟੀਓ ਸਾਹਿਬ ਦਾ ਜਿਹੜਾ ਕਹਿ ਲਈਏ ਕਿ ਮਾੜਾ ਵਕਤ ਹੈ ਨਾ, ਉਹ ਟਲਦਾ ਗਿਆ ਟਲਦਾ ਗਿਆ।
ਜੀ। ਹੂੰ
ਇਹਨਾਂ ਦਾ ਮਾੜਾ ਵਕਤ ਐਤਕੀ ਆ ਗਿਆ ਸੀ ਲਗਭਗ। ਜੇ ਮਾਨਸੂਨ ਐਕਟਿਵ ਨਾ ਹੁੰਦਾ ਤਾਂ ਕੁਝ ਮਹੀਨੇ ਪਹਿਲੇ ਇਹਨਾਂ ਦਾ ਨੰਬਰ ਲੱਗ ਜਾਣਾ ਸੀ।
ਜੀ।
ਮਾਨਸੂਨ ਅਗੇਤਾ ਆ ਗਿਆ, ਮੀਂਹ ਪੈਣੇ ਸਟਾਰਟ ਹੋ ਗਏ, ਇੱਕ ਇਲਾਕੇ 'ਚ ਸੋਕਾ ਸੀ ਤਾਂ ਦੂਜੇ 'ਚ ਡੋਬਾ ਆ ਗਿਆ।
ਹੂੰ। ਜੀ।
ਇਦਾਂ ਹੀ ਚੱਲਿਆ ਨਾ ਕੰਮ। ਇਹ ਕੋਈ ਮੈਂ ਕੈਨੇਡਾ ਬੈਠਾ ਤੇ ਗੱਲ ਕਰ ਨਹੀਂ ਰਿਹਾ, ਪੰਜਾਬ ਦਾ ਹੀ ਆ ਨਾ ਮਾਮਲਾ।
ਡਿਮਾਂਡ ਘੱਟ ਗਈ ਤੇ ਹੂੰ, ਪੰਜਾਬ ਦੀ ਹੈ ਜੀ।
ਹੁਣ ਤੁਸੀਂ ਦੇਖੋ ਕਿ ਉਸ ਦੇ ਬਾਵਜੂਦ ਵੀ ਬਿਜਲੀ ਦੇ ਕੱਟ ਕਿੱਡੇ ਭਾਰੇ ਆ। ਇਨਫੈਕਟ ਜਦੋਂ ਤੁਸੀਂ ਗੱਲ ਕਰ ਰਹੇ ਹੋ ਮੇਰੇ ਨਾਲ, ਇੱਥੇ ਮਸਾਂ ਮੈਨੂੰ ਲੱਗਦਾ ਕਿ ਵੀਹ ਕਿਲੋਮੀਟਰ ਪਰ ਆਵਰ ਦੀ ਰਫ਼ਤਾਰ ਤੇ ਹਵਾ ਵਗੀ ਹੋਏਗੀ, ਵੀਹ ਕਿਲੋਮੀਟਰ ਪਰ ਆਵਰ ਤੇ, ਤਾਂ ਲਾਈਟ ਗਈ ਨੂੰ ਕਿੰਨੇ ਘੰਟੇ ਹੋ ਗਏ ਆ?
ਹੂੰ। ਹੂੰ। ਜੀ। ਤੇ ਬਹਾਨਾ ਹੀ ਚਾਹੀਦਾ ਹੁੰਦਾ, ਮਾੜੀ ਜਿਹੀ ਹਵਾ ਹੀ ਆ ਜੇ ਤੇ।
ਲਾਈਟ ਗਈ ਨੂੰ ਆ ਮੈਂ ਇਹਦੇ ਤੇ ਅੱਗੇ ਅੱਗੇ ਬੜੀ ਉਹ ਰੀਲ ਜੀ ਵਾਇਰਲ ਹੋਈ ਸੀਗੀ। ਤਾਂ ਕਹਿਣ ਦਾ ਭਾਵ ਇਹ ਹੈ ਜਨਾਬ ਕਿ ਇਹਨਾਂ ਦੀ ਪਰਫਾਰਮੈਂਸ ਜਿਹੜੀ ਸੀਗੀ ਉਹ ਕੋਈ ਇਹਨਾਂ ਵਾਸਤੇ ਠੀਕ ਨਹੀਂ ਸੀਗੀ ਈਟੀਓ ਸਾਹਿਬ ਦੀ।
ਹੂੰ। ਜੀ।
ਠੀਕ ਹੈ ਜੀ। ਕੁਝ ਅੰਦਰੂਨੀ ਕਾਰਨ ਵੀ ਹੁੰਦੇ, ਜਿਵੇਂ ਮੈਂ ਅਰੋੜਾ ਸਾਹਿਬ ਦਾ ਦੱਸਿਆ ਕਿ ਉਹਨਾਂ ਦਾ ਹੱਥ ਪੈਂਦਾ ਹੈ, ਉਦਯੋਗਪਤੀਆਂ ਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਉਹਨਾਂ ਨੂੰ ਦੇ ਦਿੱਤੀ ਗਈ ਹੈ। ਉਹਨਾਂ ਕੋਲ ਮੰਤਰਾਲੇ ਟੌਪ ਦੇ ਐਨ ਆਰ ਆਈ ਆ, ਫਿਰ ਉਦਯੋਗ ਹੈ, ਨਾਲ ਵਪਾਰ ਹੈ, ਫਿਰ ਉਹਦੇ ਚ ਇਨਵੈਸਟਮੈਂਟ ਵਾਲਾ ਡਿਪਾਰਟਮੈਂਟ ਹੈ।
ਜੀ। ਵਪਾਰ। ਹੂੰ।
ਸਰ ਉਹਦੇ ਕੋਲ ਬਹੁਤ
ਸਾਰੇ ਵੱਡੇ ਵੱਡੇ ਚੰਗੇ ਚੰਗੇ ਮਲਾਈਦਾਰ ਸਾਰੇ ਮਹਿਕਮੇ ਉੱਧਰ ਨੇ।
ਆ ਮਲਾਈਦਾਰ ਨਹੀਂ, ਇਹ ਬਿਜਲੀ ਵਾਲਾ ਜਿਹੜਾ ਹੁੰਦਾ ਨਾ ਮਲਾਈਦਾਰ ਨਹੀਂ ਹੁੰਦਾ ਇੰਨਾ ਬਿਜਲੀ ਮਹਿਕਮਾ।
ਹੂੰ। ਚਲੋ ਇਹ ਫਿਰ ਕਹਿ ਲਓ ਕਿ ਬਾਕੀਆਂ ਨੂੰ ਸਹੂਲਤ ਦੇਣ ਵਾਸਤੇ ਤੇ ਹੈ।
ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ, ਗੱਲ ਚੱਲੀ ਹੈ, ਤੁਹਾਨੂੰ ਹੋਰ ਦੱਸ ਦਿੰਦਾ
ਜੀ।
ਕਿ ਨਵਜੋਤ ਸਿੰਘ ਸਿੱਧੂ ਨੂੰ ਬਿਜਲੀ ਮਹਿਕਮਾ ਆਫਰ ਕੀਤਾ ਗਿਆ ਸੀਗਾ ਕੈਪਟਨ ਵੱਲੋਂ, ਦੋਨੇ ਮਿਲੇ ਵੀ ਸੀ, ਉਹ ਫੋਟੋ ਵੀ ਬੜੀ ਵਾਇਰਲ ਹੋਈ ਸੀ, ਲੋਕੀ ਕਹਿੰਦੇ ਸੀ ਚਾਚੇ ਭਤੀਜੇ ਦੀ ਸੈਟਿੰਗ ਹੋ ਜਾਏਗੀ।
ਹੂੰ।
ਜਦੋਂ ਸਥਾਨਕ ਸਰਕਾਰਾਂ ਦਾ ਮੰਤਰਾਲਾ ਲੈ ਕੇ ਨਵਜੋਤ ਸਿੰਘ ਸਿੱਧੂ ਨੂੰ ਆਫਰ ਕੀਤਾ ਗਿਆ ਕਿ ਬਿਜਲੀ ਮਹਿਕਮਾ ਲੈ ਲਾ, ਤੇ ਨਵਜੋਤ ਸਿੰਘ ਸਿੱਧੂ ਝੱਟ ਭੁੜਕ ਪਿਆ ਸੀ। ਉਹਨੇ ਕਿਹਾ ਨਹੀਂ, ਮੈਂ ਨਹੀਂ ਇਹ ਲੈਣਾ ਮੰਤਰਾਲਾ।
ਹੂੰ। ਜੀ।
ਸਰ ਸਿੱਧੂ ਬਹੁਤ ਤਗੜਾ ਖਿਡਾਰੀ ਆ, ਉਹ ਇਹਨਾਂ ਪਿੱਚਾਂ ਦਾ ਕਹਿ ਲਓ ਕਿ ਸਲਾਮੀ ਬੱਲੇਬਾਜ਼ ਆ।
ਜੀ ਜੀ।
ਉਹਨੂੰ ਪਤਾ ਸੀਗਾ ਕਿ ਪਾਵਰਕਾਮ ਦੀ ਅਸਲ ਪਾਵਰ ਜਿਹੜੀ ਹੁੰਦੀ ਹੈ ਨਾ, ਉਹ ਚੇਅਰਮੈਨ ਕਮ ਜੋ ਸੀਐਮਡੀ ਹੁੰਦਾ ਉਹਦੇ ਉਹਦੇ ਕੋਲ ਹੁੰਦੀ ਹੈ।
ਜੀ।
ਤੇ ਉਹ ਲਾਇਆ ਕਿਹਨੇ? ਉਹ ਤੇ ਕੈਪਟਨ ਨੇ ਲਾਇਆ, ਤੇ ਮੈਂ ਕੀ ਕਰੂੰਗਾ?
ਹੂੰ।
ਸਰ ਇਹ ਇਹ ਰਾਜ਼ ਹੁੰਦੇ ਨੇ ਗੱਲਾਂ ਦੇ ਵਿੱਚ।
ਰਾਖੀ ਰੱਖਣ ਨੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਤੌਰ ਬਿਜਲੀ ਮੰਤਰੀ ਉਦਯੋਗਪਤੀਆਂ ਨੂੰ ਖੁਸ਼ ਕੀਤਾ ਜਾਏਗਾ, ਉਹਨਾਂ ਨੂੰ ਜਿਹੜਾ ਰਹਿੰਦਾ ਸਮਾਂ ਹੈ, ਬਕਾਇਆ ਸਮਾਂ ਹੈ, ਕੇਜਰੀਵਾਲ ਸਾਹਿਬ ਨੇ ਜੋ ਜ਼ਬਾਨਾਂ ਦਿੱਤੀਆਂ, ਦੇਖ ਲਓ ਕਿਸਾਨ ਚੁੱਕੇ ਕਿ ਨਹੀਂ, ਧਰਨੇ ਜਿਹੜੇ ਲੱਗਣੋਂ ਹਟਾਏ ਕਿ ਨਹੀਂ।
ਜੀ। ਹੂੰ।
ਹੁਣ ਬਿਜਲੀ ਵਾਲੀ ਜਿਹੜੀ ਸਮੱਸਿਆ, ਕਿਉਂਕਿ ਉਹਨਾਂ ਨੂੰ ਬਹੁਤ ਸਮੱਸਿਆ ਰਹਿੰਦੀ ਆ, ਇਹਨਾਂ ਨੇ ਰੇਟ ਤੇ ਬੇਸ਼ੱਕ ਘੱਟ ਨਹੀਂ ਕੀਤੇ, ਪਰ ਬਿਜਲੀ ਦੇ ਜਿਹੜੇ ਕੱਟ ਹੈ, ਸ਼ਾਇਦ ਇੰਡਸਟਰੀ ਨੂੰ ਉਸ ਤੋਂ ਇਹ ਨਿਜਾਤ ਦਿਵਾਉਣ ਵਾਸਤੇ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਈਟੀਓ ਸਾਹਿਬ ਉਸ ਜ਼ਿੰਮੇਵਾਰੀ ਨੂੰ ਨਹੀਂ ਸੀ ਨਿਭਾ ਪਾ ਰਹੇ।
ਜੀ। ਜੀ। ਹੂੰ।
ਪਰ ਮਾਝੇ ਦੇ ਵਿੱਚ ਜੋ ਇਹ ਚੱਲਦਾ ਪਿਆ, ਮਾਝੇ ਦੇ ਵਿੱਚ ਜੋ ਇਹ ਹੋ ਰਿਹਾ, ਮੇਰੇ ਖਿਆਲ ਦੇ ਨਾਲ ਇੱਕ ਧੜਾ ਨਹੀਂ ਦੋ ਧੜੇ ਪ੍ਰਸੰਨ ਹੋਣਗੇ ਇਹਦੇ ਤੇ,
ਹੂੰ।
ਅੰਮ੍ਰਿਤਪਾਲ ਸਿੰਘ ਦਾ ਤੇ ਨਵਾਂ ਅਕਾਲੀ ਦਲ।
ਜੀ।
ਠੀਕ ਹੈ ਨਾ ਜੀ?
ਹੂੰ।
ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਮਾਝੇ 'ਚ ਜ਼ੋਰ ਪੈਣਾ ਹੀ ਪੈਣਾ ਉਸ ਧੜੇ ਦਾ, ਚਾਹੇ ਉਹ ਕੋਈ ਵੀ ਇਲੈਕਸ਼ਨ ਲੜਨਗੇ।
ਜੀ।
ਜਿਵੇਂ ਸੱਤਾਧਾਰੀ ਧਿਰ ਇਹਨਾਂ ਚੀਜ਼ਾਂ ਤੇ ਆ ਜਾਏਗੀ, ਉਹ ਮਾਝੇ 'ਚ ਕਮਜ਼ੋਰ ਕਮਜ਼ੋਰ ਪੈਂਦੀ ਜਾਏਗੀ। ਹੁਣ ਦੇਖੋ, ਇਹ ਤਾਂ ਲੋਹੇ ਤੇ ਲਿਖਿਆ ਸੱਚ ਹੈ ਨਾ, ਕੰਧ ਤੇ ਪੜ੍ਹਿਆ ਵਿਚਾਰ ਲਓ ਕਿ ਉਹ ਜਲਵਾ ਤੇ ਹੈ ਨਹੀਂ ਨਾ ਜੋ ਇੱਕੀ ਬਾਈ ਚ ਸੀ ਆਮ ਆਦਮੀ ਪਾਰਟੀ।
ਹੂੰ। ਜੀ। ਬਾਈ ਸੀ, ਬਿਲਕੁਲ ਬਿਲਕੁਲ।
ਉਹਦਾ ਫਾਇਦਾ ਜਿਹੜਾ ਡੈਫੀਨਿਟਲੀ ਉਹ ਇੱਕ ਧਿਰ ਨੂੰ ਜਾਂ ਇਹਨਾਂ ਆਪਸੀ ਗੱਠਜੋੜ ਨੂੰ ਹੋ ਸਕਦਾ ਹੈ ਕਿ ਜਿੰਨਾ ਸਰਕਾਰ ਤੋਂ ਉੱਥੋਂ ਦਾ ਵੋਟਰ ਨਿਰਾਸ਼ ਹੋਏਗਾ ਜਾਂ ਮੰਤਰੀਆਂ ਦਾ ਜਿਹੜੀ ਛੁੱਟੀ ਹੋ ਰਹੀ ਹੈ, ਨੁਮਾਇੰਦਗੀ ਘਟ ਰਹੀ ਹੈ, ਜੋ ਵੀ ਚੀਜ਼ਾਂ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ, ਤਾਂ ਉਹਦੇ ਵਿੱਚ ਉਹ ਧਿਰਾਂ ਜਿਹੜੀਆਂ ਉਹਨਾਂ ਨੂੰ ਲਾਹਾ ਹੋਣ ਦੀ ਸੰਭਾਵਨਾ ਹੈ।
ਹੋ ਸਕਦਾ ਹੈ ਜੀ। ਜੀ। ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਰੀਸ਼ ਜੀ ਕਹਿ ਰਹੇ ਨੇ ਕਿ ਅਰੋੜਾ ਸਾਹਿਬ ਨੇ ਝਾੜੂ ਆਮ ਆਦਮੀ ਪਾਰਟੀ ਨੂੰ ਕਹਿੰਦੇ ਫਾਈਨਾਂਸ ਵੀ ਸਭ ਤੋਂ ਜ਼ਿਆਦਾ ਕੀਤਾ, ਕਹਿੰਦੇ ਇਸੇ ਕਰਕੇ ਬਈ ਉਹਨਾਂ ਦਾ ਇਹ ਹੱਥ ਪੈਣ ਦਾ ਮਤਲਬ ਇਹੀ ਹੁੰਦਾ ਭਾਈ, ਇੱਕ ਹੱਥ ਦਿਓ ਇੱਕ ਹੱਥ ਲਓ ਵਾਲਾ ਹਿਸਾਬ ਕਿਤਾਬ ਅੱਜ ਕੱਲ੍ਹ।
ਬਈ ਹੱਥ ਦੇਖੋ, ਗੱਲ ਇਹ ਆ ਕਿ ਆਂਦੇ ਹੁੰਦੇ ਨਾ ਕਿ ਜਿੰਨੀ ਖੰਡ ਪਾਓ ਓਨਾ ਮਿੱਠਾ।
ਜੀ।
ਇਹ ਸਿਆਸਤ ਇਸੇ ਤਰ੍ਹਾਂ ਦੀ ਹੈ ਸਾਹਿਬ। ਗਰੀਬ ਬੰਦੇ ਨੂੰ ਇੱਥੇ ਮੈਂ ਵੇਖਿਆ ਸਾਰੀ ਜ਼ਿੰਦਗੀ ਪੋਸਟਰ ਲਾਉਂਦੇ ਲਾਉਂਦੇ ਹੀ ਬੰਦੇ ਯੱਬ ਗਏ, ਕਿਸੇ ਨੇ ਅੱਗੇ ਨਹੀਂ ਆਉਣ ਦਿੱਤਾ।
ਬਿਲਕੁਲ। ਹੂੰ।
ਤੇ ਆਮ ਆਦਮੀ ਪਾਰਟੀ 'ਚ ਜਿਹੜੇ ਬੰਦੇ ਆਏ ਨੇ, ਜਿਹੜੇ ਤੁਹਾਡੇ ਅੱਜ ਚੁਣੇ ਨੁਮਾਇੰਦੇ ਵੀ ਹੋ ਸਕਦੇ ਆ, ਇਹ ਕਦੇ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ 'ਚ ਤਾਂ ਨਹੀਂ ਸੀ ਆ ਸਕਦੇ, ਇਹ ਤਾਂ ਫੈਕਟ ਹੈ।
ਹੂੰ। ਜੀ।
ਇਹ ਕਦੇ ਪਹਿਲੀ ਰੋ ਦੇ ਵਿੱਚ ਨਹੀਂ ਸੀ ਆ ਸਕਦੇ, ਠੀਕ ਹੈ ਜੀ।
ਹੂੰ।
ਤਾਂ ਤਾਂ ਹੀ ਇਹਨਾਂ ਨੂੰ ਪਤਾ ਸੀਗਾ ਕਿ ਸਾਡਾ ਇੱਥੇ ਨੰਬਰ ਨਹੀਂ ਲੱਗਣਾ, ਉਹ ਇੱਧਰ ਨੂੰ ਆ ਗਏ, ਠੀਕ ਹੈ ਜੀ।
ਜੀ।
ਤਾਂ ਇੱਥੇ ਕੀ ਸੀ? ਇੱਥੇ ਦੁਕਾਨ ਨਵੀਂ ਸੀ, ਇੱਥੇ ਸੌਦਾ ਥੋੜਾ ਸਸਤਾ ਸੀ, ਠੀਕ ਹੈ ਜੀ।
ਜੀ।
ਤਾਂ ਮਤਲਬ ਕਿ ਜੰਮ ਗਈ, ਤੇਰੀ ਮੇਰੀ ਬਣ ਗਈ ਜੋੜੀ, ਤੇਰੀ ਮੇਰੀ ਬਣ ਜੇ ਜੋੜੀ।
ਹੂੰ ਹੂੰ ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਇਹ ਕੰਮ ਜਿਹੜਾ ਹੈ ਨਾ ਚੱਲਦਾ ਫਿਰ।
ਜੀ ਜੀ ਮਿੰਟੂ ਜੀ, ਦੋ ਕਮੈਂਟ ਆਪਾਂ ਸ਼ਾਮਲ ਕਰ ਲੈਂਦੇ ਹਾਂ ਜੀ। ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਏ ਤਾਂ ਕਹਿੰਦੇ ਦੋ ਹਜ਼ਾਰ ਸਤਾਈ ਦੇ ਜਿਹੜੇ ਨਤੀਜੇ ਹੋਣਗੇ ਬਹੁਤ ਹੈਰਾਨੀਜਨਕ ਹੋਣਗੇ।
ਮੈਂ ਥੋੜਾ ਜਿਹਾ ਡਿਫਰ ਕਰਦਾ ਇਸ ਚੀਜ਼ ਨਾਲ ਕਿ ਇੱਕ ਇਲਾਕੇ ਦੀ ਗੱਲ ਕਰੋ ਤਾਂ ਸਹਿਮਤ ਹੁੰਨੇ ਆ ਕਿ ਠੀਕ ਹੈ, ਇੱਕ ਖਿੱਤੇ ਦੇ ਵਿੱਚ ਤਾਂ ਬਹੁਤ ਪ੍ਰਭਾਵ ਹੋ ਸਕਦਾ ਹੈ, ਪਰ ਸਮੁੱਚੇ ਪੰਜਾਬ ਦੇ ਵਿੱਚ ਅੱਜ ਦੀ ਤਾਰੀਖ 'ਚ ਜੇ ਆਪਾਂ ਦੇਖੀਏ, ਠੀਕ ਹੈ ਨਾ ਜੀ,
ਹਾਂ ਜੀ। ਹੂੰ। ਹੂੰ। ਇੰਨਾ ਪ੍ਰਭਾਵ ਹਜੇ ਨਹੀਂ ਬਣਿਆ।
ਮੇਰੇ ਖਿਆਲ ਦੇ ਨਾਲ ਆਪਾਂ ਜੇ ਦੇਖੀਏ ਕਿ ਬਈ ਮਤਲਬ ਵੀ ਵਨ ਸਾਈਡਡ ਗੇਮ ਹੋ ਜਾਏਗੀ, ਐਸਾ ਹਾਲੇ ਅਸਾਰ ਨਹੀਂ।
ਹੂੰ, ਜਿਸ ਤਰ੍ਹਾਂ ਕਹਿ ਲਓ ਕਿ ਹੁਣ ਸੱਤਾਧਾਰੀ ਪਾਰਟੀ ਵੇਲੇ ਸੀ ਜਦੋਂ ਇਹ ਸਰਕਾਰ ਬਣੀ।
ਹਾਂਜੀ, ਗਾਂਹ ਕੀ ਬਣਦਾ, ਗਾਂਹ ਕਿਸ ਤਰ੍ਹਾਂ ਦਾ ਬਈ ਸੂਰਜ ਚੜ੍ਹਦਾ, ਕਿਸ ਤਰ੍ਹਾਂ ਦਾ ਡੁੱਬਦਾ, ਉਹ ਤੇ ਗਾਂਹ ਦੀਆਂ ਗੱਲਾਂ ਨੇ।
ਹੂੰ।
ਫਿਲਹਾਲ ਹਾਂ, ਮਾਝੇ ਦੀ ਮੈਂ ਗੱਲ ਕਹਿ ਸਕਦਾ, ਮਾਝੇ ਦੀ ਗੱਲ ਤੇ ਮੈਂ ਕਹਿ ਸਕਦਾ, ਪਰ ਜਿਵੇਂ ਹਰੀਕੇ ਪੁਲ ਟੱਪਦੇ ਆ ਨਾ ਆਪਾਂ, ਦਰਿਆਓਂ ਪਾਰ ਇੱਧਰ ਨੂੰ ਆਉਂਦੇ ਆ, ਕੁਝ ਚੀਜ਼ਾਂ ਤੇਜ਼ੀ ਨਾਲ ਬਦਲਦੀਆਂ ਨੇ ਤੇ ਮਾਲਵਾ ਬਹੁਤ ਵੱਡਾ ਹੈ ਸਾਹਿਬ, ਉਸ ਸਾਰੇ ਮਾਲਵੇ 'ਚ ਵੇਵ ਬਣਾਉਣੀ ਬਹੁਤ ਮਿਹਨਤ, ਅਸੰਭਵ ਕੁਝ ਨਹੀਂ ਹੁੰਦਾ।
ਜੀ। ਹੂੰ। ਹਾਂਜੀ, ਪਹਿਲਾਂ ਵੀ ਤੇ ਬਣਦੀਆਂ ਵੇਖੀਆਂ ਨੇ ਆਪਾਂ।
ਠੀਕ ਹੈ ਨਾ ਜੀ? ਹਾਂ, ਵੇਵ ਬਣਾਉਣੀ ਉਹ ਮਤਲਬ ਕਿ ਉਹ ਬਹੁਤ ਔਖੀ ਆ।
ਹੂੰ।
ਹਾਂ, ਆਪਣੇ ਆਪ ਕੱਲ੍ਹ ਨੂੰ ਕੁਝ ਚੀਜ਼ਾਂ ਵਾਪਰ ਕੇ ਤੇ ਪਟੜੀ ਤੇ ਆ ਜਾਂਦੀਆਂ, ਤਾਂ ਫਿਰ ਕਿਆ ਹੀ ਕੀ ਜਾ ਸਕਦਾ।
ਜੀ। ਜੀ ਜੀ ਬਿਲਕੁਲ, ਚਲੋ ਉਹਦੇ ਵਾਸਤੇ ਤੇ ਇੰਤਜ਼ਾਰ ਕਰਨਾ ਪੈਂਦਾ, ਸਮੇਂ ਦੇ ਨਾਲ ਤੁਰਨਾ ਪੈਂਦਾ, ਸਮੇਂ ਦੇ ਵੱਲ ਦੇਖਣਾ ਪੈਂਦਾ।